ਖੁਦਾਵੰਦ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦਾ ਧਰਤੀ ਦੇ ਉੱਤੇ ਆਉਣ ਦਾ ਜੋ ਖਾਸ ਮਕਸਦ ਆ, ਉਹ ਪਿਆਰ ਆ। ਉਹਨਾਂ ਨੇ ਆਣ ਕੇ ਸਾਨੂੰ ਪਿਆਰ ਕਰਨਾ ਸਿਖਾਇਆ ਇੱਕ ਦੂਸਰੇ ਦੇ ਨਾਲ, ਔਰ ਸਾਨੂੰ ਇੱਕ ਦੂਸਰੇ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ ਔਰ ਪਿਆਰ ਦੇ ਨਾਲ ਪ੍ਰਭੂ ਦੀ ਮਹਿਮਾ ਕਰਨੀ ਚਾਹੀਦੀ ਹੈ।
ਵੇਖੋ ਜੇ ਜਨਮ ਦਿਹਾੜਾ ਸ਼ੁਰੂ ਤੋਂ ਆਦਿ ਤੋਂ ਲੈ ਕੇ ਅੰਤ ਤੱਕ ਪ੍ਰਭੂ ਯਿਸੂ ਮਸੀਹ ਦਾ ਨਾਮ ਹੈ ਉਹ ਰਹੇਗਾ। ਇਹ ਬਾਈਬਲ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਦੋਂ ਪ੍ਰਭੂ ਨੇ ਇਸ ਧਰਤੀ ਤੇ ਆਉਣਾ ਸੀ, ਇਹਦੀ ਭਵਿੱਖਬਾਣੀ ਬਹੁਤ ਸਾਲ ਪਹਿਲਾਂ ਹੀ ਹੋ ਚੁੱਕੀ ਸੀ। ਔਰ ਜੋ ਵੀ ਇਹ ਤੇ ਈਮਾਨ ਲਿਆਏਗਾ ਸੋ ਬਚਾਇਆ ਜਾਏਗਾ। ਪ੍ਰਭੂ ਦੇ ਜੋ ਵੀ ਵਚਨਾਂ ਉੱਤੇ ਚੱਲਣਗੇ ਸੋ ਸਦੀਪਕ ਜੀਵਨ ਪਾਉਣਗੇ।
ਇਸੇ ਤਰ੍ਹਾਂ ਹਰ ਸਾਲ ਰਲ ਮਿਲ ਕੇ ਖੁਦਾਵੰਦ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ ਹਾਂ, ਔਰ ਜਿੰਨੇ ਵੀ ਨਗਰ ਕੀਰਤਨ ਪ੍ਰਭਾਤ ਫੇਰੀਆਂ ਸਾਡੇ ਨਗਰ ਦੇ ਵਿੱਚੋਂ ਦੀ ਲੰਘਦੇ ਆ, ਅਸੀਂ ਸਭਨਾਂ ਦਾ ਸਤਿਕਾਰ ਕਰਦੇ ਹਾਂ ਔਰ ਉਹਨਾਂ ਦਾ ਆਦਰ ਮਾਣ ਕਰਦੇ ਹਾਂ।
ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਜੈ ਮਸੀਹ ਦੀ। ਮੇਰਾ ਨਾਮ ਕੁਲਦੀਪ ਸਿੰਘ ਤੋਂਗ, ਮੈਂ ਜ਼ਿਲ੍ਹਾ ਪ੍ਰਧਾਨ ਕ੍ਰਿਸਚਨ ਨੈਸ਼ਨਲ ਫਰੰਟ ਪਿੰਡ ਤੋਂਗ ਤੋਂ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ। ਇਹ ਸ਼ੁਭ ਦਿਹਾੜਾ ਜੋ ਸਾਡੇ ਕਰਮਾਂ ਵਿੱਚ ਖੁਦਾ ਨੇ ਕੀਤਾ, ਔਰ ਆਈਆਂ ਹੋਈਆਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਕਿ ਪਿੰਡ ਲੱਖੋਵਾਲ ਤੋਂ ਚੱਲ ਕੇ ਚੱਲ ਕੇ ਸ਼ੋਭਾ ਯਾਤਰਾ ਸਾਡੇ ਪਿੰਡ ਵਿੱਚ ਆਈ ਆ। ਉਹਨਾਂ ਦਾ ਅਸੀਂ ਧੰਨਵਾਦ ਕੀਤਾ ਔਰ ਉਹਨਾਂ ਲੰਗਰ ਵੀ ਛਕਾਇਆ। ਔਰ ਇੱਕ ਸ਼ੋਭਾ ਯਾਤਰਾ ਜੋ ਕਿ ਸਲੇਮਪੁਰਾ ਅਫਗਾਨਾ ਤੋਂ ਚੱਲ ਕੇ ਆਈ ਸੀ, ਅਸੀਂ ਉਹਨਾਂ ਦਾ ਵੀ ਲੰਗਰ ਪਾਣੀ ਛਕਾ ਕੇ ਉਹਨਾਂ ਨੂੰ ਇੱਥੋਂ ਭੇਜਿਆ ਔਰ ਆਏ ਹੋਏ ਸੰਤਾਂ ਦਾ ਧੰਨਵਾਦ ਕੀਤਾ ਹੈ। ਔਰ ਸਭ ਜ਼ਿਆਦਾ ਧੰਨਵਾਦ ਕਰਦੇ ਆਪਣੇ ਨੌਜਵਾਨਾਂ ਦਾ ਜੋ ਨਸ਼ਿਆਂ ਤੋਂ ਦੂਰ ਰਹਿ ਕੇ ਇਸ ਮਸੀਹ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੇ ਨੇ, ਹਰ ਸਾਲ ਦੇ ਸਾਲ ਸਾਡੇ ਨਾਲ ਸਹਿਯੋਗ ਕਰਦੇ ਨੇ। ਔਰ ਸਾਡੇ ਜਿੰਨੇ ਵੀ ਸਹਿਯੋਗੀ ਪ੍ਰਧਾਨ ਨਿਰਮਲ ਮਸੀਹ ਜੀ, ਪ੍ਰਧਾਨ ਜਤਿੰਦਰ ਮਸੀਹ ਜੀ ਔਰ ਸਾਰੇ ਪਤਵੰਤੇ ਸੱਜਣ ਸਾਡੇ ਨਾਲ ਸਾਥ ਦਿੰਦੇ ਨੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਸੀਂ ਦੁਆ ਕਰਦੇ ਹਾਂ ਪ੍ਰਭੂ ਦੇ ਅੱਗੇ ਹਰ ਸਾਲ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਤਿਉਹਾਰ ਆਉਂਦਾ ਰਹੇ, ਅਸੀਂ ਮਨਾਉਂਦੇ ਰਹੀਏ। ਰੱਬ ਸਾਰਿਆਂ ਨੂੰ ਬਲੈਸ ਦੇ ਔਰ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਤਰੱਕੀਆਂ ਬਖਸ਼ੇ। ਫਿਰ ਮੈਂ ਇੱਕ ਵਾਰੀ ਫੇਰ ਵਧਾਈ ਦਿੰਦਾ ਵੱਡੇ ਦਿਨ ਅਤੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਆ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਵੇਖੋ ਜੇ ਜਨਮ ਦਿਹਾੜਾ ਸ਼ੁਰੂ ਤੋਂ ਆਦਿ ਤੋਂ ਲੈ ਕੇ ਅੰਤ ਤੱਕ ਪ੍ਰਭੂ ਯਿਸੂ ਮਸੀਹ ਦਾ ਨਾਮ ਹੈ ਉਹ ਰਹੇਗਾ। ਇਹ ਬਾਈਬਲ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਦੋਂ ਪ੍ਰਭੂ ਨੇ ਇਸ ਧਰਤੀ ਤੇ ਆਉਣਾ ਸੀ, ਇਹਦੀ ਭਵਿੱਖਬਾਣੀ ਬਹੁਤ ਸਾਲ ਪਹਿਲਾਂ ਹੀ ਹੋ ਚੁੱਕੀ ਸੀ। ਔਰ ਜੋ ਵੀ ਇਹ ਤੇ ਈਮਾਨ ਲਿਆਏਗਾ ਸੋ ਬਚਾਇਆ ਜਾਏਗਾ। ਪ੍ਰਭੂ ਦੇ ਜੋ ਵੀ ਵਚਨਾਂ ਉੱਤੇ ਚੱਲਣਗੇ ਸੋ ਸਦੀਪਕ ਜੀਵਨ ਪਾਉਣਗੇ। ਪ੍ਰਭੂ ਦਾ ਮੈਸੇਜ ਆ ਕਿ ਉਹ ਜੋ ਪ੍ਰੇਮ ਕਰਦੇ ਨੇ ਔਰ ਪ੍ਰੇਮ ਸਾਰਿਆਂ ਨਾਲ ਮੇਲ ਮਿਲਾਪ ਰੱਖੋ ਔਰ ਪ੍ਰਭੂ ਦਾ ਸਭ ਜੋ ਵੀ ਸੰਦੇਸ਼ ਆ, ਅਸੀਂ ਪਾਸਟਰ ਸਾਹਿਬਾਨਾਂ ਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ ਹਰ ਚਰਚ ਦੇ ਵਿੱਚ ਹਰ ਇੱਕ ਪਾਸਟਰ ਸੰਤਾਂ ਦੇ ਨਾਲ ਮਿਲ ਜੁਲ ਕੇ ਰਿਹਾ ਕਰੋ ਔਰ ਸਾਰਿਆਂ ਨੂੰ ਪ੍ਰੇਮ ਔਰ ਪਿਆਰ ਬਣਾਈ ਰੱਖੋ। ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਪ੍ਰਭੂ ਦੇ ਵਿੱਚ ਚੱਲਣ, ਕਿਉਂਕਿ ਸੰਤ ਸਮਾਂ ਨੇੜੇ ਆ। ਇਹ ਸਾਰੇ ਲੋਕ ਜਾਣਦੇ ਕਿ ਸਮਾਂ ਅੰਤ ਦਾ ਆ ਔਰ ਜੋ ਵੀ ਨਿਸ਼ਾਨ ਦਿੱਤੇ ਗਏ ਬਾਈਬਲ ਦੇ ਦੁਆਰਾ ਪੂਰੇ ਹੋ ਰਹੇ ਨੇ। ਸਾਡਾ ਦੁਬਾਰਾ ਮੈਸੇਜ ਇਹੀ ਹੈ ਨੌਜਵਾਨਾਂ ਨੂੰ ਕਿ ਤੋਬਾ ਕਰੋ, ਬਪਤਿਸਮਾ ਲਓ ਔਰ ਮੁੜੋ, ਤਾਂ ਜੋ ਤੁਹਾਡੇ ਪਾਪ ਮਿਟਾਏ ਜਾਣ ਔਰ ਸਵਰਗ ਦੇ ਨੂੰ ਸੁੱਖ ਦੇ ਦਿਨ ਆਉਣ।
ਸੋ ਸਭ ਤੋਂ ਪਹਿਲਾਂ ਮੈਂ ਪਿੰਡ ਤੁੰਗ ਦੀ ਸਾਰੀ ਸਮੂਹ ਕਲੀਸਿਆ ਵੱਲੋਂ, ਸੋ ਆਰ ਵਰਲਡ ਦੇ ਵਿੱਚ ਜਿੰਨੇ ਵੀ ਪਾਸਟਰ ਸਾਹਿਬਾਨ ਔਰ ਜਿੰਨੇ ਵੀ ਕਲੀਸਿਆ ਜੀ ਜੀ ਜਗ੍ਹਾ ਦੇ ਉੱਤੇ ਅੱਜ ਖੁਦਾਵੰਦ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਸਭਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਖੁਦਾਵੰਦ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦਾ ਧਰਤੀ ਦੇ ਉੱਤੇ ਆਉਣ ਦਾ ਜੋ ਖਾਸ ਮਕਸਦ ਆ, ਉਹ ਪਿਆਰ ਆ। ਉਹਨਾਂ ਨੇ ਆਣ ਕੇ ਸਾਨੂੰ ਪਿਆਰ ਕਰਨਾ ਸਿਖਾਇਆ ਇੱਕ ਦੂਸਰੇ ਦੇ ਨਾਲ, ਔਰ ਸਾਨੂੰ ਇੱਕ ਦੂਸਰੇ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ ਔਰ ਪਿਆਰ ਦੇ ਨਾਲ ਪ੍ਰਭੂ ਦੀ ਮਹਿਮਾ ਕਰਨੀ ਚਾਹੀਦੀ ਹੈ। ਇਹ ਲੰਗਰ ਜੋ ਪਿੰਡ ਦੀ ਸਮੂਹ ਕਲੀਸਿਆ ਉਹਨਾਂ ਵੱਲੋਂ ਲਗਾਇਆ ਗਿਆ ਹੈ ਔਰ ਸਭ ਨਗਰ ਦਾ ਸੰਯੋਗ ਸਾਡੇ ਨਾਲ ਆ, ਔਰ ਅਸੀਂ ਇਸੇ ਤਰ੍ਹਾਂ ਹਰ ਸਾਲ ਰਲ ਮਿਲ ਕੇ ਖੁਦਾਵੰਦ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ ਹਾਂ। ਔਰ ਜਿੰਨੇ ਵੀ ਨਗਰ ਕੀਰਤਨ ਪ੍ਰਭਾਤ ਫੇਰੀਆਂ ਸਾਡੇ ਨਗਰ ਦੇ ਵਿੱਚੋਂ ਦੀ ਲੰਘਦੇ ਆ, ਅਸੀਂ ਸਭਨਾਂ ਦਾ ਸਤਿਕਾਰ ਕਰਦੇ ਹਾਂ ਔਰ ਉਹਨਾਂ ਦਾ ਆਦਰ ਮਾਣ ਕਰਦੇ ਹਾਂ। ਨਵੇਂ ਸਾਲ ਦੇ ਵਿੱਚ ਸੰਦੇਸ਼ ਇਹ ਆ ਕਿ ਜੋ ਲੋਕ ਆਪਣਾ ਜੀਵਨ ਖੁਦਾਵੰਦ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਨੂੰ ਦਿੰਦੇ ਨੇ, ਉਹਨਾਂ ਵਾਸਤੇ ਹਰ ਦਿਨ ਇੱਕ ਨਵਾਂ ਸਾਲ ਆ ਔਰ ਹਰ ਦਿਨ ਇੱਕ ਵੱਡਾ ਦਿਨ ਆ। ਔਰ ਮੈਂ ਨਵੇਂ ਸਾਲ ਤੇ ਇਹ ਸੰਦੇਸ਼ ਦੇਣਾ ਚਾਹੁੰਦਾ ਆ ਕਿ ਸਾਡਾ ਆਪਸੀ ਪਿਆਰ ਜਿਹੜਾ ਆ ਵਧਣਾ ਚਾਹੀਦਾ ਆ। ਔਰ ਜਿਹੜੇ ਨੌਜਵਾਨ ਆ, ਉਹਨਾਂ ਵਾਸਤੇ ਮੈਂ ਖਾਸ ਕਹਿਣਾ ਚਾਹੁੰਦਾ ਕਿ ਬਾਣੀ ਦੇ ਵਿੱਚ ਲਿਖਿਆ, ਇਹ ਨੌਜਵਾਨ ਆਪਣੀ ਜਵਾਨੀ ਦੇ ਦਿਨਾਂ ਵਿੱਚ ਆਪਣੇ ਕਰਤਾਰ ਨੂੰ ਚੇਤੇ ਰੱਖ, ਕਿਉਂਕਿ ਅਜੇ ਉਹ ਦਿਨ ਨਹੀਂ ਆਏ ਜਿਨ੍ਹਾਂ ਦੇ ਵਿੱਚ ਤੂੰ ਆਖੇਂਗਾ ਕਿ ਮੈਨੂੰ ਕੁਝ ਚੰਗਾ ਨਹੀਂ ਲੱਗਦਾ।
ਮੇਰੀ ਮਸ- ਅ, ਸਮੂਹ ਕਲੀਸਿਆ ਵੱਲੋਂ, ਪਿੰਡ ਤੁੰਗ ਵੱਲੋਂ ਅ, ਮੈਂ ਸਵਾਗਤ ਕਰਦੀ ਹਾਂ ਕਿ ਮੇਰੇ ਬਹੁਤ ਇਹ ਪਿੰਡ ਅੱਛਾ ਵਾ, ਬਹੁਤ ਵਧੀਆ, ਸਭ ਜਣੇ ਰਲ ਮਿਲ ਕੇ ਆਪਸੀ ਪਿਆਰ ਵਿੱਚ ਰਹਿ ਕੇ ਇਹ ਖੁਦਾ ਦੇ ਨਾਮ ਨੂੰ ਅੱਗੇ ਵਧਾਉਂਦੇ ਨੇ ਔਰ ਇਸੇ ਤਰ੍ਹਾਂ ਹੀ ਖੁਦਾ ਦੇ ਨਾਮ ਨੂੰ ਅੱਗੇ ਵਧਾਉਂਦੇ ਰਹਿਣਗੇ। ਔਰ ਮੇਰੀ ਪੋ- ਕੋਰ ਤੁੰਗ ਵੱਲੋਂ ਔਰ ਸਮੂਹ ਕਲੀਸਿਆ ਵੱਲੋਂ ਸਭ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਔਰ ਇਸ ਤਰ੍ਹਾਂ ਅਸੀਂ ਇੱਕ ਦੂਸਰੇ ਨਾਲ ਪਿਆਰ ਜ਼ਾਹਿਰ ਕਰਦੇ ਰਹੀਏ। ਔਰ ਇੱਥੇ ਖਾਸ ਖਾਣੇ ਦਾ ਪ੍ਰਬੰਧ ਲੱਖੋਵਾਲ ਤੋਂ ਅਸੀਂ ਉਹਨਾਂ ਨਾਲ ਉਹਨਾਂ ਦੇ ਵਾਸਤੇ ਖਾਣੇ ਦਾ ਪ੍ਰਬੰਧ ਕੀਤਾ ਔਰ ਸਲੇਮਪੁਰ ਤੋਂ ਅਸੀਂ ਉਹਨਾਂ ਵਾਸਤੇ ਵੀ ਖਾਣੇ ਦਾ ਇੰਤਜ਼ਾਮ ਕੀਤਾ। ਸ਼ੋਭਾ ਯਾਤਰਾ ਉਹ ਸਾਡੇ ਨਗਰ ਵਿੱਚ ਲੈ ਕੇ ਆਏ ਔਰ ਅਸੀਂ ਉਹਨਾਂ ਵਾਸਤੇ ਖਾਣੇ ਦਾ ਇੰਤਜ਼ਾਮ ਕੀਤਾ। ਇਸੇ ਤਰ੍ਹਾਂ ਅਸੀਂ ਆਪਣੇ ਪਿਆਰ ਨੂੰ ਹਮੇਸ਼ਾ ਲਈ ਜ਼ਾਹਿਰ ਕਰਦਾ ਰਵਾਂਗੇ। ਜਿਸ ਤਰ੍ਹਾਂ ਉਸ ਪਿਤਾ ਨੇ ਸਾਡੇ ਨਾਲ ਪਿਆਰ ਕੀਤਾ, ਅਸੀਂ ਵੀ ਇੱਕ ਦੂਸਰੇ ਦੇ ਨਾਲ ਮਿਲ ਜੁਲ ਕੇ ਆਪਸੀ ਪਿਆਰ ਵਿੱਚ ਰਹਿ ਕੇ ਇਸੇ ਤਰ੍ਹਾਂ ਅਸੀਂ ਪਿਆਰ ਨੂੰ ਜ਼ਾਹਿਰ ਕਰਦੇ ਰਵਾਂਗੇ। ਇਸ ਵਿੱਚ ਪ੍ਰਭੂ ਦੇ ਨਾਮ ਵਿੱਚ ਸਭ ਨੂੰ, ਸਾਡੇ ਸਭ ਵੱਲੋਂ, ਮੇਰੀ ਪੂਰੀ ਮਸੀਹ ਕਲੀਸਿਆ ਵੱਲੋਂ ਪ੍ਰਭੂ ਦੇ ਨਾਮ ਵਿੱਚ ਸਭ ਨੂੰ ਜੈ ਮਸੀਹ ਦੀ ਜੀ।